ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਸਾਰੇ ਭੈਣਾਂ ਦੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ। ਸਾਰੇ ਵੀਰ ਹਨਾ ਜੋ ਵੀ ਆਪਣੀ ਆਪਣੀ ਸੇਵਾ, ਜੋ ਵੀ ਦਾਨ ਪੁੰਨ ਕਰਨਾ, ਜੋ ਵੀ ਕਿਸੇ ਚੀਜ਼ ਵਿੱਚ ਹਿੱਸਾ ਪਾਉਣਾ, ਜੇ ਕੋਈ ਲੰਗਰ ਲਾਇਆ ਜਾਂ ਕੋਈ ਟਰਾਲੀਆਂ ਜਾ ਰਹੀਆਂ ਨੇ ਤਾਂ ਉਹਦੇ ਵਿੱਚ ਜ਼ਰੂਰ ਆਪਦੀ ਸੇਵਾ ਨਿਭਾਓ। ਦੂਜੀ ਗੱਲ, ਜਿਹੜਾ ਆਪਣਾ ਧਰਨਾ ਲੱਗਿਆ ਹੋਇਆ ਉਹਦੇ ਵਿੱਚ ਵੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਰਿਵਾਰ ਦਾ ਇੱਕ ਜਾਂ ਦੋ ਮੈਂਬਰ ਹਨਾ, ਜੋ ਵੀ ਆਪਦੇ ਪਰਿਵਾਰ ਦੇ ਅਕੋਰਡਿੰਗ ਉਹ ਉੱਥੇ ਵੀ ਜਾ ਕੇ ਪਹੁੰਚਣ, ਕਿਉਂਕਿ ਬਹੁਤ ਹੀ ਜਿਹੜੇ ਕਠਿਨ ਸਮਾਂ ਆਪਣੇ ਉੱਪਰ ਚੱਲ ਰਿਹਾ ਜੀ। ਤਾਂ ਕਿ ਆਪਣੇ ਧਰਨਿਆਂ ਦੇ ਵਿੱਚੋਂ ਹਨਾ ਕੁਝ ਖੱਟੀਏ ਤੇ ਜਿਹੜੀਆਂ ਮੰਗਾਂ ਆਪਣੀਆਂ ਰਹਿ ਗਈਆਂ ਸੀ ਕੁਝ ਅਧੂਰੀਆਂ, ਉਹਨਾਂ ਨੂੰ ਪੂਰੀਆਂ ਨੇਪਰੇ ਚਾੜਿਆ ਜਾ ਸਕੇ। ਸੋ ਕਰਦੇ ਹਾਂ ਵੀਡੀਓ ਸਟਾਰਟ। ਤੇ ਅੱਜ ਆਪਾਂ ਜਿਹੜੀ ਜ਼ਮੀਨ ਲੈ ਕੇ ਆਏ ਹਾਂ, ਪੰਜਾਬ ਦੀ ਇਹੋ ਜਿਹੀ ਜ਼ਮੀਨ ਲੈ ਕੇ ਆਏ ਹਾਂ ਕਿ ਰਾਜਸਥਾਨ ਵਾਲਾ ਰੇਟ ਮਿਲੂਗਾ, ਜ਼ਮੀਨ ਪੰਜਾਬ ਦੀ ਮਿਲੂਗੀ। ਰੇਟ ਸੱਤ ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ, ਪਰ ਜ਼ਮੀਨ ਇਹ ਪੰਜਾਬ ਦੇ ਵਿੱਚ ਆ, ਹੈਰਾਨ ਕਰਨ ਵਾਲੀ ਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦੱਸਾਂਗੇ। ਬਿਆਲੀ ਕਿੱਲਿਆਂ ਦਾ ਟੱਕ ਆਇਆ, ਪੂਰੀ ਖੁੱਲੀ ਡੁੱਲੀ ਜ਼ਮੀਨ ਮਿਲੂਗੀ। ਠੀਕ ਹੈ ਜੀ। ਕਾਫੀ ਵੀਰਾਂ ਦੀ ਮੰਗ ਸੀਗੀ ਕਿ ਸਾਨੂੰ ਘੱਟ ਰੇਟ ਦੀ ਜ਼ਮੀਨ ਪੰਜਾਬ ਵਿੱਚ ਲੈ ਕੇ ਆਓ, ਤਾਂ ਉਹਨਾਂ ਵੀਰਾਂ ਦੀ ਡਿਮਾਂਡ ਦੇ ਉੱਪਰ ਆਪਾਂ ਜ਼ਮੀਨ ਲੈ ਕੇ ਆਏ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਪਲਾਟ, ਜ਼ਮੀਨ ਦੀ ਐਡ, tractor trali, ਕੋਈ ਖੇਤੀਬਾੜੀ ਸੰਦ ਦੀ ਐਡ ਜਾਂ ਕੋਈ ਕਾਰ ਗੱਡੀਆਂ ਦੀ ਐਡ ਸਾਡੇ ਚੈਨਲ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਐਡ ਕਰਵਾਉਣ ਲਈ ਪੰਜ ਤੋਂ ਸੱਤ ਮਿੰਟਾਂ ਦੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਭੇਜਣੀ ਆ। ਸਾਰੀ ਜਾਣਕਾਰੀ ਪਲੱਸ ਦੋ ਤਿੰਨ ਫੋਟੋਆਂ ਭੇਜਣੀਆਂ ਨੇ ਜੀ। ਸਾਡਾ WhatsApp number ਤੇ ਸਾਰਾ ਕੁਝ ਸੈਂਡ ਕਰ ਦੇਣਾ। ਸਾਡਾ WhatsApp number ਥੱਲੇ ਆ ਰਿਹਾ, ਇਹ ਨੰਬਰ ਤੇ ਤੁਸੀਂ ਸਾਰੀ ਡਿਟੇਲ ਭੇਜ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਆ। ਇਹ ਨੰਬਰ ਤੇ ਫੋਨ ਕਰਕੇ ਨਾ ਹੀ ਤੁਸੀਂ ਜ਼ਮੀਨ ਖਰੀਦ ਸਕਦੇ ਹੋ, ਨਾ ਹੀ ਕਿਸੇ ਤਰ੍ਹਾਂ ਦੀ ਹੋਰ ਕੋਈ ਗੱਲਬਾਤ ਸ਼ੇਅਰ ਕਰ ਸਕਦੇ ਹੋ। ਠੀਕ ਹੈ ਜੀ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਮਾਲਕਾਂ ਦਾ ਨੰਬਰ ਸਾਰੀ ਜਾਣਕਾਰੀ ਦੇ ਨਾਲ ਅੱਗੇ ਵੀਡੀਓ ਵਿੱਚ ਸ਼ੇਅਰ ਕਰ ਦਿੱਤਾ ਜਾਊਗਾ ਜੀ। ਠੀਕ ਹੈ ਜੀ। ਨਾਲ ਹੀ ਮੈਂ ਤੁਹਾਨੂੰ ਦੱਸਦਾ, ਜੇਕਰ ਤੁਸੀਂ ਕੋਈ ਆਪਣੇ ਕੋਈ ਖਾਸ ਪਿੰਡ ਦੀ, ਕੋਈ ਆਪਣੇ ਜ਼ਿਲ੍ਹੇ ਦੀ ਕੋਈ ਖਾਸ ਜ਼ਮੀਨ ਦੀ ਭਾਲ ਵਿੱਚੋਂ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਕਿੱਦਾਂ ਦੀ ਜ਼ਮੀਨ ਚਾਹੀਦੀ ਆ, ਕਿੱਦਾਂ ਦਾ ਕਿੱਡਾ ਕੁ ਬਜਟ ਆ, ਕਿੰਨੇ ਕਿੱਲੇ ਚਾਹੀਦੇ ਨੇ। ਹਰ ਇੱਕ ਚੀਜ਼ ਸਾਨੂੰ ਕਮੈਂਟਾਂ 'ਚ ਦੱਸ ਦਿਆ ਕਰੋ। ਅਗਲੀ ਵੀਡੀਓ ਅਸੀਂ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਵਾਂਗੇ। ਸੋ ਹੁਣ ਕਰਦੇ ਹਾਂ ਆਪਾਂ ਵੀਡੀਓ ਵੱਲ ਵੱਧਦੇ ਹਾਂ ਜੀ। ਬਿਆਲੀ ਕਿੱਲੇ ਜ਼ਮੀਨ ਲੈ ਕੇ ਆਏ ਹਾਂ। ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਪੂਰਾ ਖੁੱਲਾ ਡੁੱਲਾ ਟੱਕ ਹੈ, ਬਿਆਲੀ ਕਿੱਲਿਆਂ ਦਾ ਨਰੋਲ ਟੱਕ ਹੈ ਜੀ। ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਰਾਹ ਪਹੀ ਦਾ ਰੌਲਾ ਨਹੀਂ, ਬਿਲਕੁਲ ਮਾਲਕੀ ਕਿੱਲਿਆਂ ਦੀ ਤੇ ਬਿਆਲੀ ਕਿੱਲੇ ਜ਼ਮੀਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਵੀਰ ਹੋਰੀ ਸੇਲ ਕਰ ਰਹੇ ਨੇ, ਬਿਆਲੀ ਕਿੱਲੇ ਜ਼ਮੀਨ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਸੱਤ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਰੇਟ ਮੰਗਿਆ ਗਿਆ, ਬਿਲਕੁਲ ਜਾਇਜ਼ ਰੇਟ। ਪੰਜਾਬ ਏਰੀਆ ਨੂੰ ਦੇਖਦੇ ਹੋਏ ਆਪਾਂ ਗੱਲ ਕਰੀਏ ਤਾਂ ਸੱਤ ਲੱਖ ਸਟਾਰਟਿੰਗ ਰੇਟ ਵੀ ਨਹੀਂ, ਬਿਲਕੁਲ ਹੀ ਘੱਟ ਰੇਟ ਆ, ਕਿਉਂਕਿ ਆਪਣੇ ਨਾਰਮਲ ਜ਼ਮੀਨਾਂ ਹੀ ਅਠਾਰਾਂ ਉੱਨੀ ਲੱਖ ਰੁਪਏ ਤੋਂ ਸਟਾਰਟ ਹੁੰਦੀਆਂ ਨੇ। ਪੰਜਾਬ ਦੀ ਮਿੱਟੀ ਹੈ ਜਿਹੜੀ ਉਹ ਐਡੀ ਵਧੀਆ, ਇੰਨੀ ਉਪਜਾਊ ਹੈ ਜੀ। ਠੀਕ ਹੈ ਜੀ। ਹੋਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਹੁਣ ਆਪਾਂ ਕਰਦੇ ਹਾਂ ਲੋਕੇਸ਼ਨ ਦੀ ਗੱਲ। ਲੋਕੇਸ਼ਨ ਹੈਗੀ ਏਰੀਆ ਨੂਰਪੁਰ, ਨੇੜੇ ਕਲਮਾ ਮੋੜ ਇਹਨਾਂ ਦੀ ਲੋਕੇਸ਼ਨ ਆ, ਪੰਜਾਬ ਦੇ ਵਿੱਚ ਪੈ ਜਾਂਦਾ। ਬਾਕੀ ਮਾਲਕ ਵੀਰਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਜੀ, ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ।
ਇਹ ਨੰਬਰ ਉੱਤੇ ਤੁਸੀਂ ਕਾਲ ਕਰਨੀ ਆ, ਸਾਰੀ ਜਾਣਕਾਰੀ ਇਹਨਾਂ ਤੋਂ ਲੈ ਲੈਣੀ ਹੈ ਜੀ। ਇਹ ਮਾਲਕਾਂ ਦਾ ਨੰਬਰ ਆ, ਇਹਦੇ ਉੱਤੇ ਕੋਈ ਵੀ ਡਿਟੇਲ ਲੈਣੀ ਹੈ ਜੀ ਤੁਸੀਂ, ਵੀਡੀਓ, ਫੋਟੋਆਂ, ਹੋਰ ਵੀ ਜਾਣਕਾਰੀ ਜਾਂ ਸੌਦਾ ਕਰਨਾ ਤਾਂ ਮਿਲ ਕੇ ਕਰ ਸਕਦੇ ਹੋ। ਬਾਕੀ ਸੌਦਾ ਅਸੀਂ ਕਹਿੰਦੇ ਆ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਆਨਲਾਈਨ ਕਿਸੇ ਨੂੰ ਕੋਈ ਪੇਮੈਂਟ ਨਹੀਂ ਕਰਨੀ। ਜੇ ਤੁਸੀਂ ਸੌਦਾ ਕਰਨਾ ਤਾਂ ਤੁਸੀਂ ਜਾ ਕੇ ਵਿਜ਼ਿਟ ਕਰੋ, ਪੂਰੀ ਪੱਕੀ ਕਾਰਵਾਈ ਕਚਹਿਰੀਆਂ ਥਰੂ ਤੁਸੀਂ ਅਗਲੇ ਨਾਲ ਬਿਆਨਾ ਕਰ ਸਕਦੇ ਹੋ ਜੀ। ਠੀਕ ਹੈ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ 'ਚ ਦੱਸਿਓ। ਜੇਕਰ ਫਿਰ ਵੀ ਕੋਈ ਕਮੀ ਰਹਿ ਜਾਂਦੀ, ਵੀਡੀਓ ਵਧੀਆ ਨਹੀਂ ਲੱਗਦੀ, ਤਾਂ ਸਾਨੂੰ ਕਮੈਂਟਾਂ ਵਿੱਚ ਦੱਸ ਦਿਆ ਕਰੋ ਤਾਂ ਕਿ ਅਸੀਂ ਸੁਧਾਰ ਕਰ ਸਕੀਏ ਅਗਲੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਜੀ। ਠੀਕ ਹੈ ਜੀ, ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਇੰਟਰਸਟਿੰਗ ਘੈਂਟ ਵੀਡੀਓ ਨਾਲ। ਤਬ ਤੱਕ ਲਈ ਰੱਬ ਰਾਖਾ ਜੀ।